ਕਹਿੰਦੇ ਨੇ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਵਾਕਈ ਸ਼ੌਂਕ ਕਿਸੇ ਵੀ ਚੀਜ਼ ਦਾ ਹੋਵੇ, ਉਹਦਾ ਮੁੱਲ ਨਹੀਂ ਫਿਰ ਦੇਖੀਦਾ। ਬਰਨਾਲੇ ਜ਼ਿਲ੍ਹੇ ਅੰਦਰ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਦਰਖਤ ਕਿਸੇ ਸਥਾਨ ਤੇ ਲੱਗੇ ਹੋਏ ਨੇ। ਪਹਿਲਾਂ ਤਾਂ ਇੱਕ ਇਸ ਦਰਖਤ ਦਾ ਨਾਂ ਦੱਸਿਓ ਵੀ ਇਸ ਦਰਖਤ ਨੂੰ ਕੀ ਕਹਿੰਦੇ ਨੇ। ਦੂਜਾ ਇਹ ਵੀ ਪਤਾ ਲੱਗਿਆ ਕਿ ਇਹ ਜੋ ਦਰਖਤ ਲੱਗਿਆ ਹੋਇਆ, ਇਹ ਸਪੈਸ਼ਲ ਕੈਨੇਡਾ ਤੋਂ ਹੀ ਆਉਂਦਾ ਹੈ, ਕਿਉਂਕਿ ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੇ ਫਾਰਮਾਂ ਵਿੱਚ, ਕੋਠੀਆਂ ਦੇ ਬਾਹਰ, ਸ਼ੋਅਰੂਮਾਂ ਦੇ ਬਾਹਰ ਅਨੇਕਾਂ ਹੀ ਦਰਖਤ ਲੱਗੇ ਹੋਏ ਨੇ। ਇਹ ਵੀ ਪਤਾ ਲੱਗਿਆ ਵੀ ਇਸ ਦਰਖਤ ਦੀ ਕੀਮਤ ਲੱਖਾਂ ਰੁਪਏ ਹੈ, ਪਰ ਸਾਡੀ ਸੋਚ ਮੁਤਾਬਕ 10 ਲੱਖ ਤੋਂ ਵੱਧ ਦੀ ਕੀਮਤ ਵਾਲਾ ਇਹ ਦਰਖਤ ਹੈ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਸ ਦਰਖਤ ਬਾਰੇ ਕਮੈਂਟ ਸੈਕਸ਼ਨ ਦੇ ਵਿੱਚ ਇਹਦਾ ਨਾਮ ਦੱਸ ਸਕਣ ਅਤੇ ਦਰਖਤ ਦੀ ਜਾਣਕਾਰੀ ਹੋਰਾਂ ਤੱਕ ਵੀ ਮਿਲ ਸਕੇ। ਬਹੁਤ ਬਹੁਤ ਧੰਨਵਾਦ।